ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾ। ਸਤਿਗੁਰ ਮੋਕੋ ਕੀਨੋ ਦਾਨ।
ਇਹ ਸਤਿਗੁਰ ਪਦ ਤੇ ਵਿਸਰਾਮ ਲਾਉਣਾ ਹੈ। ਸਤਿਗੁਰ ਮੋਹ ਕਉ ਕੀਨੋ ਦਾਨ।
ਅਮੋਲ ਰਤਨ ਹਰ ਦੀਨੋ ਨਾਮ। ਸਹਿਜ ਬਿਨੋਦ ਚੋਜ ਆਨੰਤਾ। ਨਾਨਕ ਕੋ ਪ੍ਰਭ ਮਿਲਿਓ ਅਚਿੰਤਾ। ਕਹੋ ਨਾਨਕ ਕੀਰਤ ਹਰ ਸਾਚੀ, ਬਹੁਰ ਬਹੁਰ ਤਿਸ ਸੰਗ ਮਨ ਰਾਚੀ। ਰਹਾਉ। ਅਚਿੰਤ ਹਮਾਰੈ ਭੋਜਨ ਭਾਉ, ਅਚਿੰਤ ਹਮਾਰੈ ਲੀਚੈ ਨਾਉ। ਅਚਿੰਤ ਹਮਾਰੈ ਸ਼ਬਦ ਉਧਾਰ, ਅਚਿੰਤ ਹਮਾਰੈ ਭਰੇ ਭੰਡਾਰ। ਅਚਿੰਤ ਹਮਾਰੈ ਕਾਰਜ ਪੂਰੇ, ਅਚਿੰਤ ਹਮਾਰੈ ਲਥੇ ਵਿਸੂਰੇ।
ਅਚਿੰਤ ਹਮਾਰੈ ਲੱਥੇ ਵਿਸੂਰੇ।
ਅਚਿੰਤ ਹਮਾਰੈ ਬੈਰੀ ਮੀਤਾ, ਅਚਿੰਤੋ ਹੀ ਇਹੋ ਮਨ ਵਸ ਕੀਤਾ। ਅਚਿੰਤ ਪ੍ਰਭੂ ਹਮ ਕੀਆ ਦਿਲਾਸਾ, ਅਚਿੰਤ ਹਮਾਰੀ ਪੂਰਨ ਆਸਾ। ਅਚਿੰਤ ਹਮਾ ਕੋ ਸਗਲ ਸਿਧਾਂਤ।
ਅਚਿੰਤ ਹਮਾ ਕਉ, ਇੱਥੇ ਵਿਸਰਾਮ। ਸਗਲ ਸਿਧਾਂਤ, ਸਿਧਾਂਤ ਥੋੜਾ ਜਿਹਾ ਕਸ ਕੇ ਬੋਲਣਾ।
ਅਚਿੰਤ ਹਮ ਕੋ ਗੁਰ ਦੀਨੋ ਮੰਤ। ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ। ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਾਟ ਘਾਟ ਡੀਠਾ। ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ। ਅਚਿੰਤ ਹਮਾਰੈ ਅਨਹਤ ਵਾਜੈ, ਅਚਿੰਤ ਹਮਾਰੈ ਗੋਬਿੰਦ ਗਾਜੈ। ਅਚਿੰਤ ਹਮਾਰੈ ਮਨ ਪਤਿਆਨਾ, ਨਿਹਚਲ ਧਨੀ ਅਚਿੰਤ ਪਛਾਨਾ। ਅਚਿੰਤੋ ਉਪਜਿਓ ਸਗਲ ਬਬੇਕਾ, ਅਚਿੰਤ ਚਰੀ ਹੱਥ ਹਰ ਹਰ ਟੇਕਾ।
ਚਰੀ ਨਹੀਂ ਕਹਿਣਾ, ਅਚਿੰਤ ਚਰੀ ਹੱਥ, ਚਰੀ ਭਾਰਾ ਬੋਲਣਾ, ਚੜਨ ਦਾ ਵਾਚਕ ਹੈ।
ਚਰੀ।
ਅਚਿੰਤ ਚਰੀ ਹੱਥ, ਇੱਥੇ ਵਿਸਰਾਮ। ਹਰ ਹਰ ਟੇਕਾ।
ਅਚਿੰਤ ਪ੍ਰਭੂ ਧੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ। ਅਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ।
ਹਾਂ, ਇਹ ਵਿਸਰਾਮ। ਪ੍ਰਭ ਨਾਨਕ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਨਾਨਕ ਮਈ।
ਭੈਰੋ ਬਾਣੀ ਭਗਤਾ ਕੀ। ਕਬੀਰ ਜੀਉ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਧੋ ਵੇਚ ਨਾ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ।
ਹਾਂ, ਧਿਆਨ ਨਾਲ ਮੇਰੇ ਪਦ ਉਚਾਰਨ ਕਰਨਾ। ਕਈ ਵਾਰ ਅਣਜਾਣ ਪੁਣੇ ਚ ਨਾਉ ਮੇਰੀ ਖੇਤੀ, ਨਾਉ ਮੇਰੀ ਬਾਰੀ ਇਸ ਤਰ੍ਹਾਂ ਬੋਲਿਆ ਜਾਂਦਾ ਹੈ। ਨਾਉ ਮੇਰੇ ਖੇਤੀ, ਨਾਉ ਮੇਰੇ ਬਾਰੀ।
ਭਗਤ ਕਰੋ ਜਨ ਸਰਣ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮਹਿ ਛੋੜ ਜਾਣਹੁ ਨਹੀਂ ਦੂਜੀ।
ਜਾਣੋ ਨਹੀਂ ਦੂਜੀ, ਹਾਹਾ ਨਹੀਂ, ਜਾਣੋ ਨਹੀਂ ਦੂਜੀ।
ਤੁਮਹਿ ਛੋੜ ਜਾਣੋ ਨਹੀਂ ਦੂਜੀ। ਨਾਉ ਮੇਰੇ ਬੰਦਿਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਇ ਸਖਾਈ। ਮਾਇਆ ਮਹਿ ਜਿਸ ਰਖੈ ਉਦਾਸ, ਕਹਿ ਕਬੀਰ ਹਉ ਤਾ ਕੋ ਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।